ਤਸਵੀਰਾਂ ਲੁਧਿਆਣਾ ਦੇ ਲੱਕੜ ਬਾਜ਼ਾਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੇਕਾਬੂ ਹੋਈ ਕਾਰ ਹੈ ਜਿਹੜਾ ਚੜ੍ਹਦੀ ਸਵੇਰ ਦੁਕਾਨ ਦੇ ਵਿੱਚ ਜਾ ਵੜੀ ਅਤੇ ਸ਼ਟਰ ਸਮੇਤ ਭਾਰੀ ਨੁਕਸਾਨ ਹੋਇਆ ਹੈ। ਤਸਵੀਰਾਂ ਲੁਧਿਆਣਾ ਦੇ ਲੱਕੜ ਬਾਜ਼ਾਰ ਦੀਆਂ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸ਼ਟਰ ਟੁੱਟ ਗਿਆ, ਕਿਸ ਤਰੀਕੇ ਨਾਲ ਗੱਡੀ ਨੁਕਸਾਨੀ ਗਈ ਹੈ। ਕੀ ਸੀ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਸ਼ਟਰ ਹੀ ਹੈ, ਲੋਹਾ ਅੱਜ ਕੱਲ੍ਹ ਐਡਾ ਮਹਿੰਗਾ, ਉਸ ਤੋਂ ਬਾਅਦ ਐਡੇ ਮਹਿੰਗੇ ਕਾਊਂਟਰ।
ਤੇ ਕਦੋਂ ਕੁ ਹੋਇਆ, ਪਤਾ ਲੱਗਿਆ ਕਦੋਂ ਕੁ ਹੋਇਆ?
ਇਹ ਰਾਤੀ ਤਿੰਨ ਵੱਜ ਕੇ ਬਿਆਲੀ ਮਿੰਟ ਹੈ ਜੀ, ਗੱਡੀ ਨੋਵਾ ਵਾ, ਮਾਰ ਕੇ ਨਾਲ ਹੀ ਭੱਜ ਗਿਆ। ਤੁਹਾਡੇ ਮਾਧਿਅਮ ਰਾਹੀਂ ਜਿਹਨੇ ਕੀਤਾ ਉਹਨੂੰ ਕਵਾਂਗੇ ਕਿ ਭਈ ਆ, ਨਹੀਂ ਤੇ ਅਸੀਂ ਇਦਾਂ ਹਿੱਟ ਐਂਡ ਰਨ ਦਾ ਤਾਂ, ਅਹ, ਦੇਣੀ ਪੈਣੀ ਹੈ ਸਾਨੂੰ ਦਰਖਾਸਤ ਪੁਲਿਸ ਨੂੰ।
ਹਾਂ, ਹੈਲੋ, ਦੇਤੀ ਹੋਈ ਆ, ਉਹ ਤਾਂ ਦੇਤੀ ਪੁਲਿਸ ਨੂੰ ਦਰਖਾਸਤ ਦੇਤੀ ਨਾ।
ਬਾਕੀ ਦੇਖੋ,
ਪਰ ਲੱਗਦਾ ਵੀ ਅਹ, ਉਹਦੇ ਵੀ ਐਕਸੀਡੈਂਟ ਦੌਰਾਨ ਉਹਦੇ ਵੀ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ ਹੋਣੀਆਂ।
ਨਹੀਂ, ਮਾਰ ਕੇ ਭੱਜ ਗਿਆ ਜੀ, ਵੀਡੀਓ 'ਚ ਆ ਗਿਆ ਵਾ।
ਹਾਂਜੀ ਹਾਂਜੀ।
ਬਸ ਨੰਬਰ ਟਰੇਸ ਤੇ ਨੰਬਰ ਮਿਲਣ ਤੇ ਟਰੇਸ ਲਾ ਦਾਂਗੇ। ਇਸ ਤੋਂ ਵਧੀਆ ਹੈਗਾ ਕਿ ਤੁਹਾਡੇ ਮਾ ਆਪ ਹੀ ਆ ਜਾਵੇ।
ਨਹੀਂ, ਉਹਦੇ ਬਾਅਦ ਜੋ ਪ੍ਰਸ਼ਾਸਨ ਕਾਰਵਾਈ ਕਰੇਗਾ ਬੇਟਾ, ਅਸੀਂ ਤਾਂ ਆਪਣੇ ਕੋਲ ਥੋੜਾ ਬੁਲਾਉਣਾ ਜਿੱਥੇ
ਲੱਗਦਾ ਨਹੀਂ ਵੀ ਗ੍ਰਿਲ ਲੱਗੀ ਹੋਣ ਦੇ ਬਾਵਜੂਦ ਵੀ ਇੰਨੀ ਜ਼ੋਰ ਦੀ ਹਿੱਟ ਹੋਇਆ?
ਸਰ ਤੁਸੀਂ ਜੰਗਲਾ, ਸਰ ਤੁਸੀਂ ਦੇਖੋ, ਐਡਾ ਲੱਖਾਂ ਜੰਗਲਾ ਲਵਾਇਆ, ਸਿਕਿਉਰਿਟੀ ਦਾ ਰੱਖਿਆ ਹੋਇਆ ਹੈ।
ਉੱਥੇ ਉਹਨੂੰ ਉਹਨੂੰ ਤੁਸੀਂ ਕੀ ਕਹਿ ਰਹੇ ਹੋ?
ਹੁਣ ਉਹਨੂੰ ਦਾ ਹੁਣ ਉਹਨੂੰ ਤਾਂ ਪਤਾ ਨਹੀਂ ਕੀ ਲੱਗਾ ਕੀ ਨਹੀਂ ਲੱਗਾ, ਪਰ ਸਾਡਾ ਤਾਂ ਨੁਕਸਾਨ ਤੁਹਾਡੇ ਸਾਹਮਣੇ ਹੀ ਹੈ, ਬਹੁਤ ਜ਼ਿਆਦਾ ਹੋ ਗਿਆ। ਸ਼ਟਰ ਵੀ ਡੈਡ ਡੈਡ ਹੋ ਗਿਆ ਤੇ ਕੈਂਚੀ ਗੇਟ ਵੀ ਸਾਰਾ ਡੈਡ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ ਜੀ, ਬਸ ਜੋ ਨੁਕਸਾਨ ਆ ਭਰਪਾਈ ਕਰ ਜਾਵੇ।
ਜੋ ਨੁਕਸਾਨ ਦੀ ਭਰਪਾਈ ਆ।
ਅਸੀਂ ਬਿਜ਼ਨਸਮੈਨ ਬੰਦੇ ਨਾ, ਆਪਾਂ ਇਹਨਾਂ ਕੋਲ ਹੈਗੇ ਆ। ਆਗੇ ਕਰ ਪੁਲਿਸ ਰਿਪੋਰਟ ਤਾਂ ਦਿੱਤੀ ਹੋਈ ਆਪਾਂ।
ਰਾਜ ਕੁਮਾਰ ਜੀ ਮੇਰਾ ਭਰਾ।
ਅਗਰ ਦੁਕਾਨ ਤੇ ਤੁਹਾਡੇ ਕੋਈ ਐਕਸੀਡੈਂਟ ਹੋਇਆ, ਕੋਈ ਕਾਰ ਵੱਜੀ ਹੈ, ਇਹ ਦੁਕਾਨ ਦਾ ਨਾਮ ਕੀ ਹੈ ਔਰ ਕਿਹੜੀ ਜਗ੍ਹਾ ਦੁਕਾਨ ਹੈ, ਕੀ ਹੋਇਆ?
ਹੂੰ ਇਹ ਚੌਂਕ ਲੱਕੜ ਬਾਜ਼ਾਰ ਚ ਪੈਰਿਸ ਇਲੈਕਟ੍ਰੋਨਿਕ ਦਾ।
ਹਾਂਜੀ, ਤੇ ਕਦੋਂ ਐਕਸੀਡੈਂਟ ਹੋਇਆ ਇਹ?
ਇਹ ਸਵੇਰੇ ਕੋਈ ਪੌਣੇ ਚਾਰ ਵਜੇ ਰਾਤ ਨੂੰ ਕਹਿ ਰਹੇ ਹੈਗੇ, ਸਵੇਰੇ ਪੌਣੇ ਚਾਰ ਵਜੇ ਟਾਈਮ ਜੋ ਅਸੀਂ ਵੀਡੀਓ ਕਢਵਾਈਆਂ ਨਾ ਇਹਦੇ ਸੀਸੀਟੀਵੀ ਕੈਮਰੇ ਤੋਂ, ਚਾਰ ਬਿਆਲੀ ਤੇ ਤਿੰਨ ਚਾਰ ਬਿਆਲੀ ਦਾ ਮੈਨੂੰ ਤੇ ਪੌਣੇ ਤਿੰਨ ਬਿਆਲੀ ਦਾ ਟਾਈਮ।
ਅੱਛਾ ਜੀ। ਅੱਛਾ ਜੀ, ਤੇ ਕੀ ਨੁਕਸਾਨ ਕੀ ਹੋਇਆ? ਅਹ ਕੋਈ ਗ੍ਰਿਲ ਵਗੈਰਾ ਵੀ ਲੱਗੀ ਹੋਈ ਸੀ ਕਹਿੰਦੇ ਦੁਕਾਨ ਤੇ?
ਇਹਦੇ ਕੈਂਚੀ ਗੇਟ ਸੀ, ਉਸ ਤੋਂ ਬਾਅਦ ਸ਼ਟਲ, ਸ਼ਟਲ ਤੋਂ ਬਾਅਦ ਟਫਨ ਗਲਾਸ ਸਾਰਾ ਹੀ ਟੋਟਲੀ ਅੰਦਰ ਜਿੰਨੇ ਵੀ ਕਾਊਂਟਰ ਆ ਇਹ ਸਾਰੇ ਹੀ, ਔਰ ਬ੍ਰੇਕੇਜ ਬੜੀ ਹੋਈ ਮੋਬਾਈਲਾਂ ਦੀ।
ਹਾਂਜੀ।
ਇਹ ਤੇ ਐ ਜਿਵੇਂ ਕੋਈ ਸੌ ਡੇਢ ਸੌ ਦੀ ਸਪੀਡ ਤੇ ਆ ਕੇ ਹਿੱਟ ਕੀਤੀ ਹੈ ਜੀ, ਜਿਵੇਂ ਪਤਾ ਨਹੀਂ ਕੋਈ ਸਮੇਂ ਤੋਂ ਬਾਹਰ ਹੈ। ਬਾਕੀ
ਅੱਛਾ, ਲੱਗਦਾ ਵੀ ਜਦੋਂ ਇਹ ਰੁਕੀ ਆ ਗੱਡੀ, ਵੱਜੀ, ਹਿੱਟ ਹੋਈ ਆ ਤੇ ਉਹਨੇ ਰੁਕਿਆ ਬੰਦੇ ਦੇ ਵੀ ਸੱਟ ਸੁੱਟ ਲੱਗੀ ਹੋਣੀ ਹੈ, ਜਿਸ ਹਿਸਾਬ ਨਾਲ ਸਪੀਡ ਤੁਸੀਂ ਦੱਸ ਰਹੇ ਹੋ ਕਿ ਸੌ ਦੀ ਸਪੀਡ ਹੋਏਗੀ, ਉਹਦੇ ਵੀ ਸੱਟਾਂ ਲੱਗੀਆਂ ਹੋਣਗੀਆਂ।
ਨਹੀਂ, ਉਹ ਅਹ, ਨਹੀਂ ਪਤਾ ਲੱਗ ਰਿਹਾ ਉਹਦੇ ਉਹਦੇ ਬਾਰੇ ਕੋਈ ਨਹੀਂ ਜਾਣਕਾਰੀ। ਉਸ ਤੋਂ ਬਾਅਦ ਕੰਪਲੇਂਟ ਕਰ ਦਿੱਤੀ ਸੀ, ਪੁਲਿਸ ਆਈ ਸੀ, ਪੁਲਿਸ ਫੋਨ ਕੀਤਾ ਸੀ, ਉਹ ਆਪਣੇ ਹਿਸਾਬ ਨਾਲ ਕਹਿੰਦੇ ਦੇਖਦੇ ਪਏ ਆ ਜੀ, ਕੋਈ ਨਹੀਂ, ਨੋਟ ਕਰ ਲਿਆ ਵਾ। ਉਹ ਫੋਟੋਆਂ ਫੋਟੋਆਂ ਲਾ ਕੇ ਲੈ ਗਏ ਸੀ।
ਹਾਂ।
ਦੇਖੋ।
ਪਤਾ ਲੱਗਿਆ ਗੱਡੀ ਕਿਹੜੀ ਸੀਗੀ ਜਿਹੜੀ ਹਿੱਟ ਹੋਈ ਹੈ?
ਨੋਵਾ ਲੱਗੀ ਹੈ ਜੀ, ਨੋਵਾ।
ਇਨੋਵਾ ਲੱਗੀ ਹੈ।
ਹਾਂ, ਉਹਦੇ ਸਾਰੇ ਬੰਪਰ ਬੰਪਰ ਸਭ ਇੱਥੇ ਟੁੱਟੇ ਪਏ ਆ।
ਤੇ ਬੰਪਰ ਇੱਥੇ ਛੱਡ ਗਿਆ ਆਪਣਾ ਜਿਹੜਾ ਟੁੱਟ ਗਿਆ ਸੀਗਾ?
ਆ ਅਗਲਾ ਜੋ ਲੋਗੋ ਉਹਦਾ ਲੱਗਾ ਹੁੰਦਾ ਨਾ, ਉਹ ਸਾਰਾ ਪਿਆ ਸਮਾਨ ਸਾਰਾ ਹੀ ਅੰਦਰ।
ਅੱਛਾ ਜੀ, ਚਲੋ ਬੰਪਰ ਤੋਂ ਪਛਾਣ ਹੋਈ ਹੈ ਵੀ ਇਹ ਇਨੋਵਾ ਦੀ ਹੈ।
ਹਾਂ, ਨੋਵਾ ਨੋਵਾ ਨੋਵਾ।
ਅੱਛਾ, ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਜੋ ਪੁਲਿਸ ਨੂੰ ਇਤਲਾਹ ਦਿੱਤੀ।
ਕਿਹੜਾ ਥਾਣਾ ਲੱਗਦਾ ਆਪਾਂ ਨੂੰ?
ਕੋਤਵਾਲੀ।
ਕੀ ਕਹਿਣਾ ਪੁਲਿਸ ਦਾ, ਕੀ ਕਹਿਣਾ?
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰ ਲਈ ਕੀ ਰਿਪੋਰਟ, ਤੁਸੀਂ ਜੋ ਵੀ ਹੈਗਾ ਵਾ ਦੇਖੋ, ਅਸੀਂ ਕਾਰਵਾਈ ਦੇਖਦੇ ਹੈਗੇ ਹਾਂ, ਕਰਵਾਉਂਦੇ ਹਾਂ।
ਤੁਸੀਂ ਕਾਰਵਾਈ ਕਰਾਉਣਾ ਚਾਹੁੰਦੇ ਹੋ ਵੀ ਜਿਹੜੇ ਬੰਦੇ ਦਾ, ਕਿਉਂਕਿ ਸੱਟਾਂ ਸ਼ਾਇਦ ਉਹਦੀ ਵੀ ਲੱਗੀਆਂ ਹੋਣ, ਜਾਂ ਉਹਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਉਹ ਐਕਸੀਡੈਂਟ ਕਰਕੇ ਮੌਕੇ ਤੋਂ ਫਰਾਰ ਹੋ ਗਿਆ, ਕੋਈ ਲੁੱਟ ਵਗੈਰਾ ਤਾਂ ਨਹੀਂ ਹੋਈ ਨਾ ਦੁਕਾਨ?
ਬਿਲਕੁਲ ਬਿਲਕੁਲ, ਕਾਰਵਾਈ ਤੇ ਹਮ ਤੇ ਪਤਾ ਨਹੀਂ ਨਹੀਂ, ਲੁੱਟ ਵਗੈਰਾ ਨਹੀਂ ਹੋਈ। ਜਿਹੜਾ ਜ਼ਿਆਦਾ ਵੀ ਜੋ ਇਹਦਾ ਨੁਕਸਾਨ ਦੇਖੋ ਜੀ, ਜਿਹੜਾ ਵੀ ਹੈਗਾ ਵਾ, ਅਸੀਂ ਤੇ ਪ੍ਰਸ਼ਾਸਨ ਕੋਲ ਇਹੀ ਕਵਾਂਗੇ ਇਹ ਭਰਪਾਈ ਕਰਵਾਓ ਸਾਡੀ, ਜਿਸ ਤਰ੍ਹਾਂ ਵੀ ਹੋ ਸਕਦਾ ਵਾ, ਕਿਉਂਕਿ ਇਹ ਤਾਂ ਦੇਖੋ ਬਹੁਤ ਜ਼ਿਆਦਾ ਗਲਤ ਗੱਲ ਆ।
ਕੁਝ ਕਹਿਣਾ ਚਾਹੁੰਦੇ ਹੋ ਵੀ ਬੰਦਾ ਆਪੇ ਪੇਸ਼ ਹੋ ਜਾਵੇ ਤੁਹਾਡੇ ਮੂਹਰੇ?
ਤੁਸੀਂ ਆਪ ਪ੍ਰੈਸ ਹੈਗੀ ਹੈ, ਸਮਝਦਾਰ ਜੇ ਵੀ ਇਹ ਨੁਕਸਾਨ ਕਿੰਨਾ ਜ਼ਬਰਦਸਤ ਆ। ਦੇਖੋ, ਆ ਕੈਂਚੀ ਗੇਟ ਜੇ ਸਾਰਾ ਉਤਾਰਨਾ ਪਿਆ, ਉਹ ਕੱਟਣਾ ਪਿਆ ਕਟਰਾਂ ਨਾਲ। ਇਹ ਤਾਂ ਬਹੁਤ ਜ਼ਬਰਦਸਤ ਹੈ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।